ਲਓ ਜੀ, ਇੱਕ ਚਮਚਾ ਆਪਾਂ ਪਾ ਲਿਆ ਨਮਕ ਦਾ ਤੇ ਅੱਜ ਆਪਾਂ ਇੱਕ ਇੰਨੀ ਵਧੀਆ ਚੀਜ਼ ਤਿਆਰ ਕਰਨ ਲੱਗੇ ਹਾਂ ਜੀ, ਆਪਾਂ ਨਾ ਰੋਟੀ ਖਾਂਦੇ ਖਾਂਦੇ ਕਵਾਂਗੇ ਬਸ ਰੋਜ਼ ਇਹੀ ਬਣਾ ਕੇ ਖਾਈਏ। ਤੇ ਮੈਂ ਦੱਸਦੀ ਹਾਂ ਜੀ, ਇੱਕ ਚਮਚਾ ਆਪਾਂ ਪਾ ਲਿਆ ਜੀ ਨਮਕ ਦਾ ਤੇ ਤਿੰਨ ਪਾ ਲਈਆਂ ਆਪਾਂ ਹਰੀਆਂ ਮਿਰਚਾਂ।
ਇਹ ਕੀ ਬਣਾਏਂਗੀ?
ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਰਗੜ ਲਾਂਗੇ, ਜਿਹੜੇ ਇਹਨਾਂ ਦੇ ਬੀਜ ਆ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ ਜੀ, ਬਰੀਕ ਬਰੀਕ ਪੀਸ ਲਾਂਗੇ।
ਚਟਨੀ ਬਣਾਏਂਗੀ ਚਟਨੀ?
ਹਾਂਜੀ, ਚਟਨੀ ਬਣਨ ਜਾ ਰਹੀ ਹੈ ਜੀ, ਕਿਉਂਕਿ ਚਟਨੀਆਂ ਤਾਂ ਆਪਾਂ ਬਹੁਤ ਖਾਧੀਆਂ ਨੇ, ਪਰ ਅੱਜ ਇੱਕ ਸਪੈਸ਼ਲ ਚੀਜ਼ ਦੀ ਬਣਨ ਜਾ ਰਹੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਇਹਦੇ ਬੀਜ ਆ ਉਹ ਮਾਰ ਲਾਂਗੇ, ਕਿਉਂਕਿ ਜੇਕਰ ਆਪਾਂ ਸਾਰਾ ਸਮਾਨ ਇਕੱਠੇ ਹੀ ਪਾ ਲਿਆ ਤਾਂ ਫਿਰ ਜਿਹੜੇ ਜਿਹੜੇ ਮਿਰਚ ਦੇ ਬੀਜ ਨੇ ਇਹ ਰਹਿ ਜਾਣਗੇ।
ਹੂੰ, ਠੀਕ ਹੈ।
ਇਸ ਕਰਕੇ ਆਪਾਂ
ਰਾਲਿਆਂ ਦੀ ਚਟਨੀ ਬਣਾਏਂਗੀ ਰਮਨ? ਰਾਲਿਆਂ ਦੀ ਚਟਨੀ ਨਹੀਂ ਖਾਧੀ ਯਾਰ।
ਹਾਂਜੀ, ਰਾਇਆਂ ਦੀ ਵੀ ਹੁੰਦੀ ਹੈ ਜੀ, ਹੋਰ ਵੀ ਬਹੁਤ ਸਾਰੀਆਂ ਆਪਾਂ ਖਾਂਦੇ ਹਾਂ ਜੀ, ਜਿਵੇਂ ਅਦਰਕ ਦੀ ਹੋ ਗਈ, ਪਿਆਜ਼ ਦੀ ਹੋ ਗਈ ਜੀ, ਟਮਾਟਰ ਦੀ ਹੋ ਗਈ, ਪਰ ਅੱਜ ਆਪਾਂ ਇੱਕ ਬਹੁਤ ਹੀ ਵਧੀਆ ਚਟਨੀ ਬਣਾਉਣ ਜਾ ਰਹੇ ਹਾਂ, ਬਹੁਤ ਹੀ ਚਟਪਟੀ ਬਣਦੀ ਹੈ ਤੇ ਖੱਟ ਮਿੱਠੀ ਜੀ।
ਹੂੰ ਹੂੰ ਇਹ ਤਾਂ ਅਮਰੂਦ ਹੈ।
ਹਾਂਜੀ, ਅਮਰੂਦ ਤੋਂ ਹੀ ਬਣਾਵਾਂਗੇ ਜੀ।
ਅਮਰੂਦ ਦੀ ਚਟਨੀ ਮੈਂ ਤਾਂ ਯਾਰ ਸੁਣੀ ਪਹਿਲੀ ਵਾਰੀ ਹੈ ਤੇਰੇ ਮੂੰਹੋਂ।
ਹਾਂਜੀ।
ਬਣ ਜਾਂਦੀ ਅਮਰੂਦ ਦੀ ਚਟਨੀ ਕੇ?
ਹਾਂਜੀ, ਕਿਉਂਕਿ ਸਬਜ਼ੀਆਂ ਖਾ ਖਾ ਜੀ ਅੱਕਿਆ ਪਿਆ ਜੀ, ਤੇ ਅੱਜ ਆਪਾਂ ਇਹ ਚਟਨੀ ਬਣਾ ਕੇ ਖਾਵਾਂਗੇ, ਬਹੁਤ ਹੀ ਟੇਸਟੀ ਬਣਦੀ ਹੈ ਜੀ ਇਹ।
ਹੂੰ, ਠੀਕ ਹੈ,
ਤੇ ਲਓ ਜੀ, ਆਪਾਂ ਜਿਹੜੇ ਮਿਰਚਾਂ ਸੀ ਇਹਨਾਂ ਨੂੰ ਆਪਾਂ ਬਰੀਕ ਬਰੀਕ ਪੀਸ ਲਿਆ, ਤੇ ਇਧਰ ਆਪਾਂ ਜਿਹੜਾ ਸਮਾਨ ਲਿਆ ਹੋਇਆ ਜੀ ਉਹ ਵੀ ਦੱਸ ਹੀ ਦਈਏ।
ਠੀਕ ਹੈ,
ਆਪਾਂ ਲਿਆ ਜੀ ਇੱਕ ਪਿਆਜ਼, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ। ਤੇ ਆਹ ਆਪਾਂ ਲਿਆ ਜੀ ਅਦਰਕ।
ਠੀਕ ਹੈ ਜੀ,
ਇਹਦੇ ਵਿੱਚ ਜੇ ਚਾਹੀਏ, ਜੇ ਕਿਸੇ ਨੂੰ ਜਿਵੇਂ ਹੁਣ ਹਰਾ ਧਨੀਆ ਪਸੰਦ ਹੋਏ, ਹਰਾ ਧਨੀਆ ਵੀ ਆਪਾਂ ਪਾ ਸਕਦੇ ਹੈਗੇ।
ਠੀਕ ਹੈ ਰਮਨ।
ਤੇ ਹੁਣ ਆਪਾਂ ਜਿਹੜੇ ਬਰੀਕ ਬਰੀਕ ਕੱਟੇ ਹੋਏ ਇਹਨਾਂ ਨੂੰ ਵੀ ਆਪਾਂ ਕੁੱਟ ਲੈਂਦੇ ਆ ਜੀ।
ਮਿਰਚ ਥੋੜੀ ਜਿਹੀ ਤੇਜ਼ ਰੱਖੀ ਰਮਣ ਯਾਰ, ਚਟਨੀ ਨਾ ਪਹਿਲਾਂ ਵਾਲੀ ਥੋੜੀ ਜਿਹੀ ਫੋਕਲੀ ਜਿਹੀ ਬਣ ਜਾਂਦੀ ਹੈ ਕਈ ਵਾਰੀ, ਤਾਂ ਚਟਨੀ ਤਾਂ ਤਿੱਖੀ ਚੰਗੀ ਲੱਗਦੀ ਆ।
ਇਹ ਤਿੱਖੀ ਆ ਜੀ, ਆਪਾਂ ਹਰੀਆਂ ਮਿਰਚਾਂ ਪਾਈਆਂ, ਲਾਲ ਤਾਂ ਹੀ ਨਹੀਂ ਪਾਈਆਂ, ਇਹ ਬਹੁਤ ਕੌੜੀਆਂ ਨੇਗੀਆਂ।
ਹੂੰ, ਠੀਕ ਹੈ।
ਤੇ ਆਪਾਂ ਜਿਵੇਂ ਆਪਾਂ ਵੀ ਹੁੰਦਾ ਗਾ ਵੀ ਆਪਾਂ ਨੂੰ ਨਹੀਂ ਹਰੀ ਮਿਰਚ ਪਸੰਦ ਜਾਂ ਆਪਾਂ ਲਾਲ ਪਾਉਣਾ ਪਸੰਦ ਕਰਦੇ, ਆਪਾਂ ਲਾਲ ਵੀ ਪਾ ਸਕਦੇ ਹਾਂ, ਜਿਵੇਂ ਲਾਲ ਮਿਰਚ ਹੁੰਦੀ ਹੈਗੀ ਪੀਸੀ ਹੋਈ ਮਿਰਚ।
ਹੂੰ, ਹਾਂਜੀ।
ਤੇ ਆਪਾਂ ਹਰੀ ਲਈਏ ਜੀ, ਇਹ ਬਹੁਤ ਤੇਜ਼ ਆ ਤੇ ਉਹ ਵੀ ਟੇਸਟ ਬਹੁਤ ਵਧੀਆ ਹੁੰਦਾ, ਤੇ ਹਰੀ ਮਿਰਚ ਉਹ ਵੀ ਆਪਣੇ ਅੱਖਾਂ ਵਾਸਤੇ ਬਹੁਤ ਫਾਇਦਾ ਕਰਦੀ ਹੈ ਜੀ।
ਹੂੰ,
ਤੇ ਹੁਣ ਜਿਹੜਾ ਆਪਾਂ ਲਿਆ ਜੀ ਅਦਰਕ ਤੇ ਪਿਆਜ਼, ਇਹਨੂੰ ਆਪਾਂ ਕੁੱਟ ਲੈਂਦੇ ਹਾਂ ਜੀ।
ਹਾਂਜੀ। ਇਹ ਅਮਰੂਦ ਦੀ ਚਟਨੀ ਰਮਨ ਫਿਰ ਮਤਲਬ ਚਟਪਟੀ ਬਣਦੀ ਆ। ਅਮਰੂਦ ਤਾਂ ਫਰੂਟਾਂ 'ਚ ਆ ਗਿਆ ਹਨਾ, ਚਟਨੀ ਊਂ ਸਬਜ਼ੀਆਂ ਵੀ ਹੁੰਦੀਆਂ।
ਹਾਂਜੀ, ਫਰੂਟ ਆ ਗਿਆ ਜੀ। ਹਾਂਜੀ, ਇਹ 'ਚ ਵਿਟਾਮਿਨ ਸੀ ਹੁੰਦਾ ਜੀ, ਬਹੁਤ ਫਾਇਦਾ ਕਰਦਾ, ਜਿਨ੍ਹਾਂ ਨੂੰ ਕਬਜ਼ੀ ਰਹਿੰਦੀ ਉਹ ਵੀ ਇਹ ਬਣਾ ਕੇ ਖਾ ਸਕਦੇ ਨੇ ਜੀ।
ਹੂੰ, ਹਾਂਜੀ, ਠੀਕ ਹੈ ਜੀ।
ਤੇ ਉਂਝ ਵੀ ਮਤਲਬ ਇਹ ਆਪਣੀ ਅੱਖਾਂ ਵਾਸਤੇ ਵੀ ਵਧੀਆ ਹੁੰਦਾ ਜੀ, ਆਇਰਨ ਵੀ ਬਹੁਤ ਹੁੰਦਾ ਜੀ।
ਆਇਰਨ ਵੀ ਬਹੁਤ ਹੁੰਦਾ ਅਮਰੂਦ 'ਚ ਹਨਾ। ਹੂੰ, ਆਇਰਨ ਵੀ ਬਹੁਤ ਹੁੰਦਾ।
ਹਾਂਜੀ, ਸਹੀ ਗੱਲ ਹੈ ਜੀ।
ਤੇ ਪਹਿਲੀ ਵਾਰੀ ਖਾ ਕੇ ਦੇਖੂੰਗਾ ਰਮਨ, ਮੈਂ ਤਾਂ ਪਹਿਲਾਂ ਕਦੇ ਨਹੀਂ ਖਾਧੀ ਅਮਰੂਦ ਦੀ ਚਟਨੀ, ਤੇ ਦੇਖਦੇ ਆਂ ਫਿਰ। ਬਾਕੀ ਸਾਰਾ ਮਤਲਬ ਆਹ ਜਿਵੇਂ ਹੁਣ ਸਮਾਨ ਪਾ ਲਿਆ ਆਪਾਂ, ਤੇ ਹੋਰ ਇਹਦੇ 'ਚ ਕੀ ਕਰਨਾ ਹੁੰਦਾ ਜਨੀਕ?
ਹਾਂਜੀ, ਅਮਰੂਦ ਦੀ ਤਾਂ ਸਾਰੀ ਚਟਨੀ ਯੂਨੀਕ ਹੈ ਜੀ, ਕਿਉਂਕਿ ਬਹੁਤ ਟੇਸਟੀ ਬਣਦੀ ਹੈਗੀ, ਕੋਈ ਬਣਾ ਕੇ ਖਾਂਦਾ ਜੀ, ਬਹੁਤੇ ਇਹਨੂੰ ਨਹੀਂ ਬਣਾ ਕੇ ਖਾਂਦੇ। ਤੇ ਮੈਂ ਵੀ ਕਈ ਵਾਰ,
ਹਾਂਜੀ, ਨਹੀਂ ਯਾਰ ਰਮਨ, ਮੈਂ ਤਾਂ ਪਹਿਲਾਂ ਕਦੇ ਨਹੀਂ ਖਾਧੀ, ਅੱਜ ਤੱਕ ਹੀ ਨਹੀਂ ਖਾਧੀ ਜ਼ਿੰਦਗੀ 'ਚ।
ਹਾਂਜੀ, ਤੇ ਫਿਰ ਮੈਂ ਕਿਹਾ ਚਲੋ ਅਮਰੂਦ ਪਏ ਨੇ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ।
ਹੂੰ, ਠੀਕ ਹੈ ਜੀ।
ਤੇ ਅਮਰੂਦ ਵੀ ਦੂਜਾ ਜੀ, ਇਹਦੇ ਵਿੱਚ ਇੰਨੇ ਬੀਜ ਨਹੀਂ ਹੈਗੇ, ਤੇ ਨਹੀਂ ਤਾਂ ਆਪਾਂ ਨੂੰ ਬੀਜ ਕੱਢਣੇ ਪੈਂਦੇ ਆ ਜੀ।
ਹੂੰ, ਹਾਂਜੀ, ਮਤਲਬ ਇਹ ਉਹ ਬਾਹਰਲਾ ਫਰੂਟ ਆ ਗਿਆ, ਬਾਹਰਲਾ ਅਮਰੂਦ ਆ ਗਿਆ।
ਹਾਂਜੀ। ਹਾਂਜੀ, ਇਹ ਆਪਾਂ ਸਾਰੀ ਪਾ ਲਾਂਗੇ ਜੀ, ਜਿੱਥੇ ਕਿਤੇ ਆਪਾਂ ਨੂੰ ਬੀਜ ਲੱਗਦੇ ਉਹ ਆਪਾਂ ਕੱਢ ਵੀ ਸਕਦੇ ਹੈਗੇ, ਕਿਉਂਕਿ ਇਹ ਥੋੜੇ ਜਿਹੇ ਮਤਲਬ ਵੀ ਪੀਸਣੇ ਥੋੜੇ ਜਿਹੇ ਔਖੇ ਨੇਗੇ।
ਹਾਂਜੀ, ਹਾਂ।
ਤੇ ਲਓ ਇਹਨੂੰ ਆਪਾਂ ਸਾਰੇ ਨੂੰ ਇਹਦੇ ਵਿੱਚ ਪਾ ਲਾਂਗੇ ਜੀ ਚੰਗੀ ਤਰ੍ਹਾਂ।
ਹੂੰ, ਬਾਕੀ ਬੀਜ ਤਾਂ ਊਂ ਵੀ ਜੜ੍ਹਾਂ ਚ ਆਉਂਦੇ ਵਧੀਆ ਲੱਗਣਗੇ ਰੋਟੀ ਨਾਲ।
<laughs> ਨਹੀਂ ਜੀ, ਬੀਜ ਤਾਂ ਤਾਂ ਵੀ ਮੈਂ ਕਿਹਾ ਵੀ ਵਧੀਆ ਨਹੀਂ ਲੱਗਦੇ ਹੈਗੇ ਵਿੱਚ ਜੇ, ਇਹ 'ਚ ਇੰਨੇ ਹੈ ਹੀ ਨਹੀਂ ਜੀ, ਇਸ ਕਰਕੇ ਆਪਾਂ ਇਹਨੂੰ ਸਾਰੇ ਨੂੰ ਬਰੀਕ ਬਰੀਕ ਕੱਟ ਕੇ ਪਾ ਲਾਂਗੇ ਜੀ।
ਠੀਕ ਹੈ ਜੀ। ਹੂੰ, ਠੀਕ ਆ।
ਜਿਹੜੇ
ਅਮਰੂਦ ਵੀ ਕੋਈ ਮਤਲਬ ਆਪਾਂ ਸਪੈਸ਼ਲ ਲੈਣਾ ਕਿ ਕੋਈ ਵੀ ਲੈ ਸਕਦੇ ਆ?
ਕੋਈ ਵੀ ਲੈ ਸਕਦੇ ਆ ਜੀ, ਜੇ ਜ਼ਿਆਦਾ ਬੀਜ ਹੋਣ ਤਾਂ ਕੱਢ ਦਿਓ, ਤੇ ਨਹੀਂ ਆਪਾਂ ਕੋਈ ਵੀ ਲੈ ਸਕਦੇ ਅਮਰੂਦ ਤਾਂ ਜੀ।
ਹੂੰ, ਤੇ ਕੱਚੇ ਪੱਕੇ ਦਾ ਹੈ ਕੁਛ?
ਵੀ ਆਪਾਂ।
ਹਾਂਜੀ, ਜ਼ਿਆਦਾ ਪੱਕਿਆ ਨਾ ਹੋਵੇ, ਜਿਵੇਂ ਬਾਹਲੇ ਪਿੱਲੇ ਪਿੱਲੇ ਜਿਹੇ ਹੁੰਦੇ ਆ, ਬਸ ਮਿੱਠਾ ਅਮਰੂਦ ਹੋਵੇ ਜੀ, ਫੇਰ ਹੀ ਟੇਸਟੀ ਵਧੀਆ ਬਣਦੀ ਹੈਗੀ।
ਹੂੰ ਹੂੰ ਠੀਕ ਹੈ।
ਤੇ ਲਓ ਜੀ ਹੁਣ ਆਪਾਂ
ਇਹ ਤਾਂ ਯਾਰ ਕੁੰਡੇ ਹੀ ਤੂੰ ਅਮਰੂਦਾਂ ਨਾਲ ਭਰ ਲਿਆ ਰਮਨ।
ਤੇ ਫਿਰ ਚਟਨੀ ਅਮਰੂਦ ਦੀ ਬਣਨ ਲੱਗੀ ਆ ਜੀ, ਇਸ ਕਰਕੇ ਅਮਰੂਦ ਹੀ ਆਪਾਂ ਵੱਧ ਪਾਇਆ ਜੀ।
ਹੂੰ, ਠੀਕ ਹੈ ਜੀ।
ਤੇ ਲਓ ਜੀ ਹੁਣ ਆਪਾਂ ਇਹਨੂੰ ਵੀ ਕੁੱਟ ਲੈਂਦੇ ਹੈਗੇ, ਤੇ ਫਿਰ ਤੁਸੀਂ ਰੋਟੀ ਖਾ ਕੇ ਦੱਸੋ, ਤੁਸੀਂ ਤਾਂ ਰੋਜ਼ ਹੀ ਕਿਹਾ ਕਰਨਾ ਵੀ ਬਸ ਇਹੀ ਚਟਨੀ ਬਣਾ ਲਓ।
ਹੂੰ,
ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਵੀ ਪਾਵਾਂਗੇ ਜੀ, ਉਹ ਆਪਾਂ ਕਿਆਰੀ 'ਚ ਤੋੜ ਲਿਆਵਾਂਗੇ ਤੁਰਤ, ਤੇ ਉਹਦੇ ਨਾਲ ਵੀ ਹੋਰ ਇਹਦਾ ਟੇਸਟ ਵਧੀਆ ਆਊਗਾ ਜੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ। ਹੁਣ ਇਹਦਾ ਪੀਚਰਾ ਕੱਢ ਲੈਣਾ ਪਹਿਲਾਂ।
ਹਾਂਜੀ, ਤੇ ਲਓ, ਕਿਉਂਕਿ ਜਿਹੜੀ ਕੁੰਡੇ ਘੋਟੇ ਦੀ ਚਟਨੀ ਉਹ ਤਾਂ ਇਹਨੂੰ ਆਪਾਂ ਮਿਕਸੀ 'ਚ ਵੀ ਬਣਾ ਸਕਦੇ ਹਾਂ ਜੀ, ਪਰ ਜਿਹੜੀ ਮਿਕਸੀ ਦੀ ਚਟਨੀ ਤੇ ਕੁੰਡੇ ਘੋਟੇ ਦੀ ਚਟਨੀ ਆ, ਉਹਨਾਂ ਦਾ ਬਹੁਤ ਫਰਕ ਹੁੰਦਾ ਜੀ।
ਹੂੰ, ਹਾਂਜੀ।
ਇਹਦੇ 'ਚ ਥੋੜ੍ਹੀ ਜਿਹੜੀ ਚਟਨੀ ਉਹ ਗਾੜ੍ਹੀ ਬਣਦੀ ਆ, ਤੇ ਉਂਝ ਵੀ ਜਿਹੜਾ ਟੇਸਟ ਆ ਉਹਦਾ ਵੀ ਬਹੁਤ ਫਰਕ ਹੁੰਦਾ ਜੀ।
ਹੂੰ, ਮਤਲਬ ਕੁੰਡੇ ਵਾਲੀ ਚਟਨੀ ਦਾ ਤਾਂ ਟੇਸਟ ਹੀ ਅਲੱਗ ਹੁੰਦਾ ਰਮਨ ਯਾਰ, ਹਨਾ?
ਅਲੱਗ ਹੀ ਹੁੰਦਾ ਜੀ, ਸਹੀ ਗੱਲ ਆ।
ਮਿਕਸੀਆਂ ਮੁਕਸੀਆਂ ਵਾਲੀ ਰੀਸ ਨਹੀਂ ਕਰਦੀ ਕੁੰਡੇ ਵਾਲੀ ਚਟਨੀ ਦੀ।
ਨਹੀਂ ਕਰਦੀ ਜੀ।
ਤੇ ਇਹ ਦੋਸਤੋ ਚਲੋ ਖਾ ਕੇ ਵੀ ਦੱਸਾਂਗੇ ਤੁਹਾਨੂੰ ਵੀ ਕਿਵੇਂ ਜੀ ਬਣੀ ਹੈ, ਤੇ ਸਾਰੇ ਜਣੇ ਜ਼ਰੂਰ ਬਣਾ ਕੇ ਖਾਇਓ ਜੀ, ਕਿਉਂਕਿ ਅਮਰੂਦਾਂ ਦਾ ਆਪਣਾ ਸੀਜ਼ਨ ਚੱਲ ਪੈਣਾ ਜੀ ਅੱਗੇ, ਤੇ ਸਾਰੇ ਜਣੇ ਜ਼ਰੂਰ ਬਣਾਇਓ ਜੀ।
ਸੀਜ਼ਨ। ਹਾਂਜੀ ਹਾਂਜੀ,
ਬਹੁਤ ਟੇਸਟੀ ਬਣਦੀ ਹੈ, ਤੇ ਕੱਚ ਪੱਕੇ ਜੇ ਅਮਰੂਦ ਹੋਣ, ਮਤਲਬ ਬਾਹਲੇ ਕਿਰੇ ਨਾ ਹੋਣ।
ਕਿਰੇ ਨਾ ਹੋਣ ਜੇ, ਕੱਚੇ ਵੀ ਚੱਲ ਜਾਂਦੇ, ਬਸ ਕੱਚੇ ਐਂ ਵੀ ਥੋੜ੍ਹੇ ਜਿਹੇ ਕੁੱਟਣੇ ਥੋੜ੍ਹੇ ਜਿਹੇ ਔਖੇ ਹੋ ਜਾਂਦੇ ਨੇ, ਖੱਟ ਮਿੱਠੇ ਜਿਹੇ ਹੋਣ, ਮਿੱਠੇ ਜਿਹੇ ਤਾਂ ਵਧੀਆ ਟੇਸਟੀ ਬਣਦੀ ਹੈ ਜੀ।
ਹੂੰ, ਹਾਂਜੀ ਹਾਂ। ਅਮਰੂਦ ਤਾਂ ਰਮਨ ਇੰਨੇ ਖਾਂਦੇ ਭਾਈ ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀਗੇ। ਸਾਡਾ ਨਾ ਦੋਸਤੋ ਸਕੂਲ, ਜਿਹੜੇ ਸਕੂਲ 'ਚ ਮੈਂ ਪੜ੍ਹਿਆ, ਸਾਡਾ ਖੇਤ ਜਮਾਂ ਨਾਲ ਸੀਗਾ ਉਹਦੇ, ਤੇ ਖੇਤ 'ਚ ਸਾਡੇ 'ਚ ਬੂਝੇ ਬਹੁਤ ਲੱਗੇ ਹੁੰਦੇ ਸੀਗੇ ਅਮਰੂਦਾਂ ਦੇ, ਤੇ ਅਸੀਂ ਤਾਂ ਭਾਈ ਅੱਧੀ ਛੁੱਟੀ ਆ ਕੇ ਬੂਝਿਆਂ ਤੇ ਚੜ੍ਹ ਜਾ ਕਰਕੇ, ਤੇ ਬਹੁਤ ਵਾਰੀ ਤਾਂ ਛਿੱਤਰ ਵੀ ਖਾਧੇ ਆ, ਕਿਉਂਕਿ ਅੱਧੀ ਛੁੱਟੀ ਟੱਪ ਜਾਂਦੀ ਹੁੰਦੀ ਸੀ, ਅਸੀਂ ਅਮਰੂਦਾਂ ਦੇ ਬੂਟਿਆਂ ਤੇ ਬੈਠੇ ਅਮਰੂਦ ਹੀ ਖਾਈ ਜਾਂਦੇ।
ਹਾਂਜੀ
ਤੇ ਬਾਹਲੇ ਵਾਰੀ ਉੱਥੇ ਮਾਸਟਰਾਂ ਨੇ ਫੜ ਕੇ ਖੁੱਲਿਆ ਜੀ, ਤੇ ਉਹ ਯਾਦਾਂ ਵੀ ਤਾਜ਼ਾ ਹੋ ਜਾਣਗੀਆਂ ਚਲੋ ਅੱਜ ਚਟਨੀ ਖਾ ਕੇ ਅਮਰੂਦਾਂ ਦੀ।
ਹਾਂਜੀ, ਸਹੀ ਗੱਲ ਆ ਜੀ।
ਤੇ ਹੁਣ ਆਪਾਂ ਇਹਨੂੰ ਮਤਲਬ ਪੂਰੀ ਤਰ੍ਹਾਂ ਪ੍ਰੋਪਰ ਕੁੱਟ ਲੈਣਾ ਰਮਨ, ਹੈ?
ਹਾਂਜੀ ਹਾਂਜੀ, ਕੁੱਟ ਲਾਂਗੇ ਜੀ ਸਾਰੇ ਨੂੰ ਪ੍ਰੋਪਰ।
ਠੀਕ ਹੈ ਜੀ। ਉਦੋਂ ਅੱਗੇ ਵੀ ਕੁਝ ਕਰਨਾ ਰਮਨ, ਤੜਕਾ ਤੁੜਕਾ ਵੀ ਪਾਉਣਾ ਇਹਦੇ 'ਚ ਕਿ ਨਹੀਂ?
ਤੜਕਾ ਆਪਾਂ ਲਗਾ ਸਕਦੇ ਹਾਂ, ਨਹੀਂ ਉਂਝ ਵੀ ਆਪਾਂ ਖਾ ਸਕਦੇ ਹਾਂ। ਵੈਸੇ ਦੇਸੀ ਘਿਓ ਦਾ ਤੜਕਾ ਤਾਂ ਜੇ ਲਾਵਾਂਗੇ ਤਾਂ ਹੋਰ ਵੀ ਜ਼ਿਆਦਾ ਟੇਸਟੀ ਬਣੂ ਜੀ, ਨਹੀਂ ਆਪਾਂ ਮੱਖਣੀ ਨਾਲ ਵੀ ਖਾ ਸਕਦੇ।
ਹਾਂਜੀ, ਕਿਉਂ ਜਿਵੇਂ ਮੇਰੇ ਉਦੋਂ ਯਾਦ ਆ ਜਦੋਂ ਆਪਾਂ ਰਮਨ ਰਾਲਿਆਂ ਦੀ ਚਟਨੀ ਬਣਾਈ ਸੀ, ਤੇ ਉਦੋਂ ਉਹਦੇ 'ਚ ਤੜਕਾ ਲਾਇਆ ਸੀ ਤੁਸੀਂ।
ਹਾਂਜੀ ਹਾਂਜੀ, ਉਸ ਤਾਂ ਆਪਾਂ ਤੜਕਾ ਲਾਇਆ ਸੀਗਾ।
ਹੂੰ, ਤੇ ਜੇ ਤੜਕਾ ਲਾਉਣਾ ਆਪਾਂ ਇਹ ਅਮਰੂਦਾਂ ਦੀ ਚਟਨੀ 'ਚ, ਤਾਂ ਆਪਾਂ ਤੜਕਾ ਕਿਵੇਂ ਲਾ ਸਕਦੇ ਹਾਂ?
ਤੜਕਾ ਵੀ ਲਾ ਸਕਦੇ, ਪਰ ਐਵੇਂ ਜਿਹਦੇ 'ਚ ਹੁੰਦਾ ਵਿਟਾਮਿਨ ਸੀ, ਜੇ ਆਪਾਂ ਇਹਨੂੰ ਜ਼ਿਆਦਾ ਗਰਮ ਕਰਾਂਗੇ ਤਾਂ ਇਹਦਾ ਵਿਟਾਮਿਨ ਸੀ ਖਤਮ ਹੋ ਜਾਊਗਾ।
ਹੂੰ,
ਇਸ ਕਰਕੇ ਤੜਕਾ ਤਾਂ ਮਤਲਬ ਘਿਓ ਗਰਮ ਕਰਕੇ ਆਪਾਂ ਘਿਓ ਨਾਲ ਖਾ ਸਕਦੇ ਹਾਂ ਜੀ, ਮੱਖਣੀ ਨਾਲ ਖਾ ਸਕਦੇ ਹਾਂ।
ਹਾਂਜੀ।
ਮੈਂ ਤਾਂ ਇਹ ਨਹੀਂ ਸਲਾਹ ਦਿੰਦੀ ਵੀ ਆਪਾਂ ਇਹਨੂੰ ਤੜਕਾ ਲਾਈਏ, ਕਿਉਂਕਿ ਵਿਟਾਮਿਨ ਸੀ ਅਤੇ ਨਸ਼ਟ ਹੋ ਜਾਂਦਾ ਹੈਗਾ ਫਿਰ ਜਦੋਂ ਆਪਾਂ ਉਹਨੂੰ ਗਰਮ ਕਰਦੇ ਹਾਂ।
ਹੂੰ, ਹਾਂਜੀ, ਸਹੀ ਗੱਲ ਹੈ ਜੀ।
ਤੇ ਇਹਨੂੰ ਤਾਂ ਆਪਾਂ ਐਵੇਂ ਬਣਾ ਕੇ ਖਾਵਾਂਗੇ ਜੀ।
ਠੀਕ ਹੈ ਜੀ।
ਤੇ ਲਓ ਜੀ ਪਹਿਲਾਂ ਕੁੱਟ ਲਈਏ ਤੇ ਫਿਰ ਅੱਗੇ ਦੱਸਦੇ ਹਾਂ ਹੋਰ ਕੀ ਚੀਜ਼ਾਂ ਪਾਵਾਂਗੇ ਜੀ ਇਹਦੇ ਵਿੱਚ। ਲਓ ਜੀ ਇਹਨੂੰ ਆਪਾਂ ਬਰੀਕ ਬਰੀਕ ਪੀਸ ਲਿਆ ਇਸ ਪ੍ਰਕਾਰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਰਾ ਧਨੀਆ। ਤੇ ਚਲੋ ਆਪਾਂ ਦੇਖ ਆਉਂਦੇ ਕਿਆਰੀ 'ਚ ਹੈਗਾ ਕਿ ਨਹੀਂ, ਕਿਉਂਕਿ ਉੱਥੋਂ ਹੀ ਤੋੜੀ ਜਾਂਦੇ ਆ ਤੇ ਛੋਟਾ ਛੋਟਾ ਜਿਹਾ ਤਾਜ਼ਾ ਤਾਜ਼ਾ ਪਾਵਾਂਗੇ।
ਠੀਕ ਹੈ ਜੀ, ਤਾਜ਼ਾ ਤਾਜ਼ਾ ਪਾਵਾਂਗੇ। ਚਲੋ ਫਿਰ ਭੱਜ ਕੇ ਤੋੜ ਲਿਆਓ ਜੀ।
ਤੇ ਲਓ ਜੀ ਆਹ ਗਈ ਜੀ ਆਪਣੀ ਨਿੱਕੀ ਜਿਹੀ ਕਿਆਰੀ, ਤੇ
ਧਨੀਏ ਵਾਲੀ ਕਿਆਰੀ ਬਾਹਲੀ ਡੌਲ ਆ।
ਡਬਲ ਕੀ ਜੇ ਪਾਣੀ ਵੀ ਨਹੀਂ ਲਾਇਆ, ਵਿਚਾਰਾ ਸੁੱਕਿਆ ਪਿਆ ਹੈਗਾ।
ਹੂੰ,
ਤੇ ਤੋੜ ਲੈਂਦੇ ਆ, ਕਿਉਂਕਿ ਰੋਜ਼ ਹੀ ਇੱਥੋਂ ਲੱਗ ਜਾਂਦੇ ਆ ਤੋੜਨ, ਤੋੜ ਤੋੜ ਸਾਰਾ ਖਤਮ ਕਰਤਾ।
ਹਾਂਜੀ, ਚਲੋ ਡੰਗ ਲੈ ਜੂਗਾ ਆਪਣਾ।
ਹਾਂਜੀ, ਤੇ ਲਓ ਜੀ ਥੋੜਾ ਜਿਹਾ ਤੋੜ ਲੈਂਦੇ ਆਪਾਂ ਸਬਜ਼ੀ 'ਚ ਵੀ ਪਾਉਣਾ।
ਹੂੰ, ਇਹੀ ਹੈ ਦੋਸਤੋ ਸਾਡੀ ਕਿਆਰੀ ਛੋਟੀ ਜਿਹੀ, ਇਹਦੇ 'ਚ ਬਹੁਤ ਆਈਟਮਾਂ ਲੱਗੀਆਂ ਹੋਈਆਂ ਨੇ, ਤੇ ਫੁੱਲਾਂ ਦੇ ਬੂਝੇ ਵੀ ਲਾਏ ਸੀ ਉਹਦੇ ਇਹਦੇ 'ਚ ਆਪਾਂ ਜਿੱਦਣ ਲਾਈਵ ਕਰਿਆ।
ਹਾਂਜੀ, ਆਹ ਦੇਖੋ ਜੀ, ਆਹ ਲਾਏ ਨੇ ਜੀ ਟਮਾਟਰ ਦੇ, ਯਾਰ ਨਿੱਕੇ ਨਿੱਕੇ ਫੁੱਲ ਵੀ ਲੱਗਦੇ ਆਉਂਦੇ ਨੇਗੇ, ਟਮਾਟਰ ਨੇ ਜੀ ਇਹ।
ਇਹ ਕੀ ਹੈ, ਟਮਾਟਰ? ਠੀਕ ਹੈ ਜੀ।
ਇਹ ਵੀ ਇੱਕੇ ਥਾਂ ਹੀ ਲਾ ਰੱਖੇ ਨੇ ਜੀ ਸਾਰੇ।
ਹੂੰ, ਚਲ ਬਹੁਤ ਹੋਊਗਾ ਰਮਨ, ਆ ਜਾ।
ਲਓ ਜੀ, ਲਓ ਜੀ, ਮੈਂ ਇਹਨੂੰ ਧੋ ਲਿਆ ਮਾ, ਤੁਸੀਂ ਚੱਲੋ।
ਹੂੰ, ਲਓ ਜੀ। ਠੀਕ ਹੈ।
ਲਓ ਜੀ, ਧਨੀਆ ਵੀ ਧੋ ਲਿਆਂਦਾ ਤੇ ਹੁਣ ਆਪਾਂ ਇਹ ਵੀ ਪਾ ਲੈਣਾ। ਇੰਨਾ ਕੁ ਪਾ ਲਿਆ ਜੀ, ਵੱਧ ਘੱਟ ਪਾ ਸਕਦੇ ਜਿਵੇਂ ਆਪਾਂ ਨੂੰ ਪਸੰਦ ਹੁੰਦਾ।
ਠੀਕ ਆ, ਮੁੱਠੀ ਸਾਰੀ ਲਿਆਂਦਾ।
ਹਾਂਜੀ, ਪਰ ਜਿਹੜਾ ਆਪਾਂ ਲਾਇਆ ਹੁੰਦਾ ਜੀ ਧਨੀਆ ਘਰੇ, ਉਹਦੀ ਤਾਂ ਖੁਸ਼ਬੂ ਹੀ ਅਲੱਗ ਹੁੰਦੀ ਹੈ ਤੇ ਕਿੰਨੀ ਚੜ ਰਹੀ ਹੈਗੀ।
ਫਰੈਸ਼ ਆ ਨਾ ਰਮਨ, ਦੂਜਾ ਮੰਡੀਆਂ ਵਾਲਾ ਤਾਂ ਪਾਣੀ ਜਿਹਾ ਛਿੜਕੀ ਜਾਂਦੇ ਫਿਰ ਉਹ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੂੰ
ਇਹ ਵਧੀਆ ਜੀ, ਘਰ ਦਾ ਧਨੀਆ ਗਾ।
ਹੂੰ
ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਵੀ ਆਪਾਂ ਬਰੀਕ ਬਰੀਕ ਪੀਸ ਲਾਂਗੇ ਜੀ।
ਠੀਕ ਹੈ ਜੀ।
ਜੇ ਚਾਹੋ ਤਾਂ ਇਹਨੂੰ ਪਹਿਲਾਂ ਵੀ ਪਾ ਸਕਦੇ ਹਾਂ, ਪਰ ਮੋਟਾ ਮੋਟਾ ਵਧੀਆ ਲੱਗਦਾ ਜੀ ਆਉਂਦਾ ਮੂੰਹ ਦੇ।
ਮਿਰਚ ਪਾਈ ਨਹੀਂ ਰਮਨ ਵਾਲੇ?
ਨਹੀਂ ਜੀ, ਮਿਰਚ ਮੈਂ ਹਰੀ ਪਾਈ ਹੈ ਜੀ।
ਦੂਜੀ ਲਾਲ ਨਹੀਂ ਪਾਉਣੀ?
ਨਹੀਂ ਜੀ, ਲਾਲ ਮਿਰਚਾਂ ਨਹੀਂ ਪਾਉਂਦੇ, ਬਹੁਤ ਕੌੜੀਆਂ ਨੇ ਜੀ ਹਰੀਆਂ ਮਿਰਚਾਂ।
ਹਾਂਜੀ।
ਫਿਰ ਐਂ ਬਾਅਦ 'ਚ ਸੀ ਸੀ ਕਰੀ ਜਾਵਾਂਗੇ ਜੀ, ਕੀ ਫਾਇਦਾ।
ਹੂੰ
ਵੈਸੇ ਤਾਂ ਬਹੁਤ ਕੌੜੀ ਹੈ ਜੀ, ਟੇਸਟ ਵਧੀਆ ਹੋਊਗਾ। ਤੇ ਹੁਣ ਤੁਸੀਂ ਖਾ ਕੇ ਦੇਖੋ, ਤੁਸੀਂ ਤਾਂ ਕਹੋਗੇ ਬਸ ਇਹੀ ਬਣਾ ਲਓ, ਜਦੋਂ ਮੁੱਕ ਜਿਆ ਕਰੂਗੀ ਬਸ ਇਹੀ ਚਟਨੀ ਬਣਾਓ, ਰੋਜ਼ ਹੀ ਅਮਰੂਦ ਲਈ ਰੱਖਿਆ ਕਰੋਗੇ ਖਾ ਕੇ ਇੱਕ ਵਾਰ, ਇੰਨੀ ਟੇਸਟੀ ਬਣਦੀ ਜੀ।
ਹਾਂਜੀ। ਅਮਰੂਦਾਂ ਦੇ ਤਾਂ ਮੈਂ ਢੇਰ ਲਾ ਦੂੰ ਰਮਨ ਲਿਆ ਕੇ, ਜੇ ਸਵਾਦ ਲੱਗੀ ਫਿਰ ਤਾਂ ਰੋਜ਼ ਬਣਾ ਲਿਆ ਕਰਾਂਗੇ।
ਟੇਸਟੀ ਬਹੁਤ ਆ ਜੀ, ਸਕਿਨ ਵਾਸਤੇ ਵੀ ਵਧੀਆ ਜੀ, ਆਪਣੇ ਅੱਖਾਂ ਵਾਸਤੇ ਵੀ ਵਧੀਆ ਜੀ, ਪੇਟ ਸੰਬੰਧੀ ਜੋ ਵੀ ਰੋਗ ਨੇ ਉਹਨਾਂ ਨੂੰ ਵੀ ਠੀਕ ਕਰਦੀ ਹੈ ਜੀ।
ਹੂੰ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਲਓ ਜੀ, ਆਪਣੀ ਜਿਹੜੀ ਚਟਨੀ ਆ ਉਹ ਬਣ ਕੇ ਤਿਆਰ ਹੈ ਤੇ ਘੋਟੇ ਨੂੰ ਆਪਾਂ ਪੂੰਝ ਕੇ ਰੱਖ ਦਈਏ ਜੀ।
ਹੂੰ ਠੀਕ ਹੈ ਜੀ।
ਤੇ ਲਓ ਜੀ, ਹੁਣ ਪਾਉਂਦੇ ਆਪਾਂ ਇਹਨੂੰ ਕੌਲੀ 'ਚ। ਤੇ ਤੜਕਾ ਤਾਂ ਇਹਨੂੰ ਨਾ ਹੀ ਲਾਇਓ ਜੀ, ਕਿਉਂਕਿ ਫਿਰ ਇਹ ਹੈਲਥੀ ਫੇਰ ਹੀ ਰਹੂਗੀ ਜੇ ਆਪਾਂ ਇਹਦਾ ਵਿਟਾਮਿਨ ਸੀ ਇਹਦੇ ਵਿੱਚ ਬਰਕਰਾਰ ਰੱਖਾਂਗੇ।
ਹੂੰ ਹਾਂਜੀ, ਇਹ ਤਾਂ ਹੈ ਜੀ।
ਤੇ ਜੇ ਆਪਾਂ ਤੜਕਾ ਲਾ ਕੇ ਮਚਾਤਾ ਤਾਂ ਫਿਰ ਤਾਂ ਕੀ ਕਹਿਣਾ ਜੀ ਅਮਰੂਦ ਦੀ ਚਟਨੀ ਦਾ। ਤੇ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਕਈ ਦਿਨ ਖਾਈ ਜਾਵਾਂਗੇ ਤੇ ਬਹੁਤ ਹੀ ਟੇਸਟੀ ਵੀ ਲੱਗੂਗੀ।
ਹੂੰ
ਤੇ ਨਾਲੇ ਜੀ
ਦਿਓ ਰਮਨ, ਥੋੜੀ ਜਿਹੀ ਖਾ ਕੇ ਦੇਖੀਏ ਕਿਵੇਂ ਆ। ਇੱਕ ਵਾਰੀ ਮਾੜੀ ਜਿਹੀ ਧਰਿਓ ਜੀ ਮੇਰੀ ਹਥੇਲੀ ਤੇ।
ਲਓ ਜੀ, ਚਮਚੇ ਨਾਲ ਹੀ ਖਾ ਲਓ ਜੀ। ਲਓ
ਚਲੋ ਕੋਈ ਗੱਲ ਨਹੀਂ, ਚਮਚਾ ਤਾਂ ਕਾਹਨੂੰ ਜੂਠਾ ਕਰਨਾ, ਪਹਿਲਾਂ ਟੇਸਟ ਕਰਕੇ ਦੇਖੀਏ।
ਲਓ ਦੋਸਤੋ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਜੀ।
ਇਹਦਾ ਬਾਕੀ ਸਿਰਾ ਰਮਨ ਯਾਰ, ਜੀਭ ਤੇ ਧਰਨ ਸਾਰੇ ਨੇ ਆਪਦਾ ਟੇਸਟ ਦੱਸਤਾ ਦੋਸਤੋ, ਇੰਨੀ ਘੈਂਟ ਬਣੀ ਹੈ ਨਾ, ਮਤਲਬ ਸਿਰਾ ਹੀ ਆ, ਤੇ ਰੋਟੀ ਨਾਲ ਤਾਂ ਹੋਰ ਵੀ ਸਿਰਾ ਲੱਗੂਗੀ।
ਹਾਂਜੀ ਹਾਂਜੀ, ਤੇ ਆਹ ਦੇਖੋ ਜੀ, ਬਹੁਤ ਹੀ ਟੇਸਟੀ ਬਣਦੀ ਹੈ ਤੇ ਕਲਰ ਦੇਖੋ ਕਿੰਨਾ ਪਿਆਰਾ ਆਇਆ ਇਹਦਾ। ਤੇ ਆਪਾਂ ਇਹਨੂੰ ਮਤਲਬ ਇਹਨੂੰ ਇੱਕ ਵਾਰ ਬਣਾ ਕੇ ਆਪਾਂ 2-3 ਦਿਨ ਇਹਨੂੰ ਖਾ ਸਕਦੇ ਹਾਂ।
ਕਿੰਨਾ ਪਿਆਰਾ। ਹਾਂਜੀ।
ਬਹੁਤ ਹੀ ਜ਼ਿਆਦਾ ਟੇਸਟੀ ਹੈ, ਹੈਲਥੀ ਹੈ ਤੇ ਜ਼ਰੂਰ ਬਣਾ ਕੇ ਖਾਇਓ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।